ਆ ਕਿ ਜਿਹੜੇ ਸੂਬਿਆਂ ਦੇ ਅਧਿਕਾਰ ਨੇ, ਉਹ ਬਿਲਕੁਲ ਖਤਮ ਕਰਕੇ ਸਾਰੀ ਐਜੂਕੇਸ਼ਨ ਨੂੰ ਸੈਂਟਰਲਾਈਜ਼ ਕੀਤਾ ਜਾ ਰਿਹਾ। ਸੂਬਿਆਂ ਦੇ ਜਿਹੜੇ ਬੋਰਡ ਨੇ, ਜਿਵੇਂ ਆਪਾਂ ਪੰਜਾਬ ਸਕੂਲ ਸਿੱਖਿਆ ਬੋਰਡ ਕਹਿ ਦਿੰਦੇ ਆ, ਉਹ ਖਤਮ ਕਰਕੇ ਸੈਂਟਰ ਦੇ ਬੋਰਡ ਬਣਾਏ ਜਾ ਰਹੇ ਨੇ। ਜਿਹੜੀਆਂ ਸਟੇਟ ਦੀਆਂ ਯੂਨੀਵਰਸਿਟੀਆਂ ਨੇ ਜਾਂ ਜਿਹੜੇ ਸਾਡੇ ਸਟੇਟ ਦੇ ਕਾਲਜ ਨੇ, ਉਹਨਾਂ ਨੂੰ ਆਟੋਨਮਸ ਕਾਲਜ ਬਣਾਇਆ ਜਾ ਰਿਹਾ। ਸਰਕਾਰ ਆਪਣਾ ਉਹਦੇ ਵਿੱਚੋਂ ਹੱਥ ਖਿੱਚ ਰਹੀ ਹੈ, ਕੋਈ ਪੈਸਾ ਨਹੀਂ ਦੇਣਾ ਚਾਹੁੰਦੀ। ਇਸ ਵਾਰ ਵੀ ਬਜਟ ਦੇ ਵਿੱਚ ਸੱਠ ਪਰਸੈਂਟ ਜਿਹੜਾ ਪੈਸਾ ਹੈਗਾ, ਉਹ ਕੱਟ ਲਾਤਾ ਹਾਇਰ ਐਜੂਕੇਸ਼ਨ ਦੇ ਵਿੱਚ। ਇਹੀ ਨਵੀਂ ਨਵੀਂ ਸਿੱਖਿਆ ਨੀਤੀ ਦਾ ਇਹੀ ਮਾਡਲ ਆ ਜਿਹਨੂੰ ਬੀਜੇਪੀ ਸਰਕਾਰ ਲਾਗੂ ਕਰ ਰਹੀ ਆ। ਇਸ ਕਰਕੇ ਅਸੀਂ ਉਹਦੇ ਖਿਲਾਫ ਅੱਜ ਜੰਤਰ ਮੰਤਰ ਪ੍ਰੋਟੈਸਟ ਕਰ ਰਹੇ ਹਾਂ ਕਿ ਉਹ ਸਿੱਖਿਆ ਨੀਤੀ ਰੱਦ ਹੋਵੇ ਤੇ ਜਿਹੜੀ ਸਿੱਖਿਆ ਗੀ ਉਹ ਸਟੇਟ ਸਬਜੈਕਟ ਦੇ ਵਿੱਚ ਦਰਜ ਹੋਵੇ ਤੇ ਸੂਬੇ ਇਹਦੇ ਉੱਤੇ ਸਿੱਖਿਆ ਨੀਤੀ ਬਣਾਉਣ। ਦੇਖੋ, ਉੱਨੀ ਸੌ ਸੰਤਾਲੀ ਤੋਂ ਬਾਅਦ ਜਿਹੜੀ ਸਿੱਖਿਆ ਸੀ, ਉਹ ਰਾਜ ਸੂਚੀ ਦੇ ਵਿੱਚ ਦਰਜ ਸੀ, ਪਰ ਉੱਨੀ ਸੌ ਪਚੱਤਰ ਦੇ ਵਿੱਚ ਐਮਰਜੈਂਸੀ ਲੱਗਣ ਤੋਂ ਬਾਅਦ ਉੱਨੀ ਸੌ ਛਿਹੱਤਰ ਦੇ ਵਿੱਚ ਇਹਨਾਂ ਨੇ ਜਿਹੜੀ ਸਿੱਖਿਆ ਉਹ ਕੱਢ ਕੇ ਸਮਵਰਤੀ ਸੂਚੀ, ਜਿਹਦੇ ਵਿੱਚ ਜ਼ਿਆਦਾ ਕੇਂਦਰ ਸਰਕਾਰ ਦੀ ਚੱਲਦੀ ਆ, ਉਹਦੇ ਵਿੱਚ ਦਰਜ ਕਰ ਦਿੱਤੀ ਹੈ। ਹੁਣ ਉਹਦੇ ਕਰਕੇ ਕਿ ਜਿਹੜੀ ਸਿੱਖਿਆ ਦੇ ਉੱਤੇ ਕੇਂਦਰ ਸਰਕਾਰ ਕਾਨੂੰਨ ਬਣਾਉਂਦੀ ਹੈ। ਹੁਣ ਜਦੋਂ ਕੇਂਦਰ ਸਰਕਾਰ ਕਾਨੂੰਨ ਬਣਾਉਂਦੀ ਹੈ ਤਾਂ ਸੂਬਿਆਂ ਤੋਂ ਪੁੱਛਿਆ ਨਹੀਂ ਜਾਂਦਾ, ਉਹਨਾਂ ਤੇ ਥੋਪਿਆ ਜਾਂਦਾ। ਤੇ ਨਵੀਂ ਸਿੱਖਿਆ ਨੀਤੀ ਨੇ ਤਾਂ ਜੋ ਥੋੜਾ ਮੋਟਾ ਕੁਝ ਫੈਡਰਲ ਬਚਿਆ ਖੁਚਿਆ ਢਾਂਚਾ ਸੀ, ਉਹ ਵੀ ਖਤਮ ਕਰ ਦਿੱਤਾ। ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਨਵੀਂ ਸਿੱਖਿਆ ਨੀਤੀ ਨੂੰ ਲਾਗੂ ਕਰਨ ਲਈ ਕਾਹਲੀ ਹੋਈ ਪਈ ਆ। ਇਹ ਤਾਂ ਪੰਜਾਬ ਦੀਆਂ ਜਥੇਬੰਦੀਆਂ ਨੇ, ਟੀਚਰ ਔਰ ਅਧਿਆਪਕ, ਜਿਹੜੀਆਂ ਪੰਜਾਬ ਸਰਕਾਰ ਤੇ ਦਬਾਅ ਪਾ ਰਹੀਆਂ ਨੇ ਕਿ ਤੁਸੀਂ ਨਵੀਂ ਸਿੱਖਿਆ ਨੀਤੀ ਦੇ ਖਿਲਾਫ ਇੱਕ ਵਿਧਾਨ ਸਭਾ ਦੇ ਵਿੱਚ ਮਤਾ ਲੈ ਕੇ ਆਓ, ਉਹਨੂੰ ਰੱਦ ਕਰੋ ਤੇ ਸੈਂਟਰ ਤੋਂ ਮੰਗ ਕਰੋ ਕਿ ਸਿੱਖਿਆ ਨੀਤੀ ਪੰਜਾਬ ਸਰਕਾਰ ਬਣਾਊਗੀ। ਪਰ ਪੰਜਾਬ ਸਰਕਾਰ ਉਸ ਪਾਸੇ ਨਹੀਂ ਤੁਰ ਰਹੀ, ਕਿਉਂਕਿ ਇਹ ਵੀ ਬੀਜੇਪੀ ਦੇ ਵਾਂਗ ਉਹੀ ਏਜੰਡਾ ਵਰਤ ਕੇ ਦੇਸ਼ ਦੇ ਵਿੱਚ ਸੱਤਾ ਦੇ ਵਿੱਚ ਆਉਣਾ ਚਾਹੁੰਦੀ ਆ।
ਤੇ ਮੈਂ ਸੁਖਪ੍ਰੀਤ, ਦਿੱਲੀ ਜੰਤਰ ਮੰਤਰ ਵਿਖੇ ਖੜੇ ਹੋਏ ਆ, ਜਿੱਥੇ ਵਿਦਿਆਰਥੀਆਂ ਦਾ ਇੱਕ ਫਰੰਟ ਬਣਿਆ ਹੋਇਆ, ਉਸ ਦੇ ਅੰਡਰ ਵਿਦਿਆਰਥੀਆਂ ਨੇ ਇੱਕ ਪ੍ਰਦਰਸ਼ਨ ਕੀਤਾ। ਤਾਂ ਸਾਡੇ ਨਾਲ ਪੰਜਾਬ ਸਟੂਡੈਂਟਸ ਯੂਨੀਅਨ ਦੇ ਸੂਬਾ ਪ੍ਰਧਾਨ ਰਣਬੀਰ ਰੰਧਾਵਾ ਜੀ ਮੌਜੂਦ ਰਹਿਣਗੇ। ਉਹਨਾਂ ਤੋਂ ਜਾਣਦੇ ਹਾਂ ਕਿ ਅੱਜ ਦੇ ਪ੍ਰੋਗਰਾਮ ਦੀਆਂ ਮੁੱਖ ਮੰਗਾਂ ਕੀ ਨੇ ਔਰ ਇਸ ਪ੍ਰੋਗਰਾਮ ਨੂੰ ਕਿਉਂ ਕਰ ਰਹੇ ਆ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਅੱਜ ਜੋ ਤੁਸੀਂ ਪ੍ਰੋਗਰਾਮ ਕਰ ਰਹੇ ਹੋ ਨਿਊ ਐਜੂਕੇਸ਼ਨ ਪਾਲਿਸੀ ਰੱਦ ਕਰਵਾਉਣ ਦੇ ਲਈ, ਕਿਉਂ ਕਰ ਰਹੇ ਹੋ?
ਦੇਖੋ, ਬੀਜੇਪੀ ਸਰਕਾਰ ਨੇ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਨਵੀਂ ਐਜੂਕੇਸ਼ਨ ਪਾਲਿਸੀ ਬਣਾਈ ਹੈ। ਉਸ ਦੇ ਵਿੱਚ ਕੀ ਆ ਕਿ ਜਿਹੜੇ ਸੂਬਿਆਂ ਦੇ ਅਧਿਕਾਰ ਨੇ, ਉਹ ਬਿਲਕੁਲ ਖਤਮ ਕਰਕੇ ਸਾਰੀ ਐਜੂਕੇਸ਼ਨ ਨੂੰ ਸੈਂਟਰਲਾਈਜ਼ ਕੀਤਾ ਜਾ ਰਿਹਾ। ਸੂਬਿਆਂ ਦੇ ਜਿਹੜੇ ਬੋਰਡ ਨੇ, ਜਿਵੇਂ ਆਪਾਂ ਪੰਜਾਬ ਸਕੂਲ ਸਿੱਖਿਆ ਬੋਰਡ ਕਹਿ ਦਿੰਦੇ ਆ, ਉਹ ਖਤਮ ਕਰਕੇ ਸੈਂਟਰ ਦੇ ਬੋਰਡ ਬਣਾਏ ਜਾ ਰਹੇ ਨੇ। ਮੁਲਾਂਕਣ ਕਰਨ ਦੀ ਪ੍ਰਕਿਰਿਆ ਉਹ ਸੈਂਟਰਲਾਈਜ਼ ਕੀਤੀ ਜਾ ਰਹੀ ਆ। ਜਿਹੜੀਆਂ ਸਟੇਟ ਦੀਆਂ ਯੂਨੀਵਰਸਿਟੀਆਂ ਨੇ ਜਾਂ ਜਿਹੜੇ ਸਾਡੇ ਸਟੇਟ ਦੇ ਕਾਲਜ ਨੇ, ਉਹਨਾਂ ਨੂੰ ਆਟੋਨਮਸ ਕਾਲਜ ਬਣਾਇਆ ਜਾ ਰਿਹਾ। ਸਰਕਾਰ ਆਪਣਾ ਉਹਦੇ ਵਿੱਚੋਂ ਹੱਥ ਖਿੱਚ ਰਹੀ ਹੈ, ਕੋਈ ਪੈਸਾ ਨਹੀਂ ਦੇਣਾ ਚਾਹੁੰਦੀ। ਇਸ ਵਾਰ ਵੀ ਬਜਟ ਦੇ ਵਿੱਚ ਸੱਠ ਪਰਸੈਂਟ ਜਿਹੜਾ ਪੈਸਾ ਹੈਗਾ, ਉਹ ਕੱਟ ਲਾਤਾ ਹਾਇਰ ਐਜੂਕੇਸ਼ਨ ਦੇ ਵਿੱਚ। ਇਹੀ ਨਵੀਂ ਨਵੀਂ ਸਿੱਖਿਆ ਨੀਤੀ ਦਾ ਇਹੀ ਮਾਡਲ ਆ ਜਿਹਨੂੰ ਬੀਜੇਪੀ ਸਰਕਾਰ ਲਾਗੂ ਕਰ ਰਹੀ ਆ।
ਇਸ ਕਰਕੇ ਅਸੀਂ ਉਹਦੇ ਖਿਲਾਫ ਅੱਜ ਜੰਤਰ ਮੰਤਰ ਪ੍ਰੋਟੈਸਟ ਕਰ ਰਹੇ ਹਾਂ ਕਿ ਉਹ ਸਿੱਖਿਆ ਨੀਤੀ ਰੱਦ ਹੋਵੇ ਤੇ ਜਿਹੜੀ ਸਿੱਖਿਆ ਗੀ ਉਹ ਸਟੇਟ ਸਬਜੈਕਟ ਦੇ ਵਿੱਚ ਦਰਜ ਹੋਵੇ ਤੇ ਸੂਬੇ ਇਹਦੇ ਉੱਤੇ ਸਿੱਖਿਆ ਨੀਤੀ ਬਣਾਉਣ।
ਕਿਵੇਂ ਸਟੇਟ ਸਬਜੈਕਟ? ਮਤਲਬ ਇੱਕ ਤਾਂ ਇਹ ਕਹਿ ਸਕਦੇ ਵੀ ਕੀ ਐਜੂਕੇਸ਼ਨ ਐਜੂਕੇਸ਼ਨ ਪਾਲਿਸੀ ਤਿਆਰ ਕਰਨ ਦਾ ਜਿਹੜਾ ਅਧਿਕਾਰ ਆ, ਉਹ ਸੈਂਟਰ ਨੂੰ ਹੋਣਾ ਚਾਹੀਦਾ ਕਿ ਰਾਜ ਨੂੰ ਹੋਣਾ ਚਾਹੀਦਾ?
ਦੇਖੋ, ਉੱਨੀ ਸੌ ਸੰਤਾਲੀ ਤੋਂ ਬਾਅਦ ਜਿਹੜੀ ਸਿੱਖਿਆ ਸੀ ਉਹ ਰਾਜ ਸੂਚੀ ਦੇ ਵਿੱਚ ਦਰਜ ਸੀ, ਪਰ ਉੱਨੀ ਸੌ ਪਝੱਤਰ ਦੇ ਵਿੱਚ ਐਮਰਜੈਂਸੀ ਲੱਗਣ ਤੋਂ ਬਾਅਦ ਉੱਨੀ ਸੌ ਛਿਹੱਤਰ ਦੇ ਵਿੱਚ ਇਹਨਾਂ ਨੇ ਜਿਹੜੀ ਸਿੱਖਿਆ ਉਹ ਕੱਢ ਕੇ ਸਮਵਰਤੀ ਸੂਚੀ, ਜਿਹਦੇ ਵਿੱਚ ਜ਼ਿਆਦਾ ਕੇਂਦਰ ਸਰਕਾਰ ਦੀ ਚੱਲਦੀ ਆ, ਉਹਦੇ ਵਿੱਚ ਦਰਜ ਕਰ ਦਿੱਤੀ ਹੈ। ਹੁਣ ਉਹਦੇ ਕਰਕੇ ਕਿ ਜਿਹੜੀ ਸਿੱਖਿਆ ਦੇ ਉੱਤੇ ਕੇਂਦਰ ਸਰਕਾਰ ਕਾਨੂੰਨ ਬਣਾਉਂਦੀ ਆ, ਹੁਣ ਜਦੋਂ ਕੇਂਦਰ ਸਰਕਾਰ ਕਾਨੂੰਨ ਬਣਾਉਂਦੀ ਹੈ ਤਾਂ ਸੂਬਿਆਂ ਤੋਂ ਪੁੱਛਿਆ ਨਹੀਂ ਜਾਂਦਾ, ਉਹਨਾਂ ਤੇ ਥੋਪਿਆ ਜਾਂਦਾ। ਤੇ ਨਵੀਂ ਸਿੱਖਿਆ ਨੀਤੀ ਨੇ ਤਾਂ ਜੋ ਥੋੜਾ ਮੋਟਾ ਕੁਝ ਫੈਡਰਲ ਬਚਿਆ ਖੁਚਿਆ ਢਾਂਚਾ ਸੀ ਉਹ ਵੀ ਖਤਮ ਕਰ ਦਿੱਤਾ। ਇਸ ਕਰਕੇ ਨਵੀਂ ਸਿੱਖਿਆ ਨੀਤੀ ਬਹੁਤ ਜ਼ਿਆਦਾ ਘਾਤਕ ਆ।
ਪ੍ਰਧਾਨ ਜੀ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨਾਂ ਵੱਲੋਂ ਇਹਦੇ ਤੇ ਕੋਈ ਪ੍ਰਤੀਕਰਮ ਨਹੀਂ ਆਇਆ ਇਸ ਤੋਂ ਪਹਿਲਾਂ?
ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਨਵੀਂ ਸਿੱਖਿਆ ਨੀਤੀ ਨੂੰ ਲਾਗੂ ਕਰਨ ਲਈ ਕਾਹਲੀ ਹੋਈ ਪਈ ਆ। ਇਹ ਤਾਂ ਪੰਜਾਬ ਦੀਆਂ ਜਥੇਬੰਦੀਆਂ ਨੇ, ਟੀਚਰ ਔਰ ਅਧਿਆਪਕ, ਜਿਹੜੀਆਂ ਪੰਜਾਬ ਸਰਕਾਰ ਤੇ ਦਬਾਅ ਪਾ ਰਹੀਆਂ ਨੇ ਕਿ ਤੁਸੀਂ ਨਵੀਂ ਸਿੱਖਿਆ ਨੀਤੀ ਦੇ ਖਿਲਾਫ ਇੱਕ ਵਿਧਾਨ ਸਭਾ ਦੇ ਵਿੱਚ ਮਤਾ ਲੈ ਕੇ ਆਓ, ਉਹਨੂੰ ਰੱਦ ਕਰੋ ਤੇ ਸੈਂਟਰ ਤੋਂ ਮੰਗ ਕਰੋ ਕਿ ਸਿੱਖਿਆ ਨੀਤੀ ਪੰਜਾਬ ਸਰਕਾਰ ਬਣਾਊਗੀ। ਪਰ ਪੰਜਾਬ ਸਰਕਾਰ ਉਸ ਪਾਸੇ ਨਹੀਂ ਤੁਰ ਰਹੀ, ਕਿਉਂਕਿ ਇਹ ਵੀ ਬੀਜੇਪੀ ਦੇ ਵਾਂਗ ਉਹੀ ਏਜੰਡਾ ਵਰਤ ਕੇ ਦੇਸ਼ ਦੇ ਵਿੱਚ ਸੱਤਾ ਦੇ ਵਿੱਚ ਆਉਣਾ ਚਾਹੁੰਦੀ ਆ। ਇਹ ਸਿਰਫ ਗਰੰਟੀਆਂ ਦਿੰਦੇ ਆ, ਪਰ ਬੀਜੇਪੀ ਤੇ ਆਰਐਸਐਸ ਦੇ ਪੋਲੀਟੀਕਲ ਏਜੰਡੇ ਦਾ ਕੋਈ ਵਿਰੋਧ ਨਹੀਂ ਕਰਦੇ। ਧਾਰਾ ਤਿੰਨ ਸੌ ਸੱਤਰ ਦੇ ਹੱਕ ਦੇ ਵਿੱਚ ਇਹਨਾਂ ਨੇ ਸਪੋਰਟ ਕੀਤੀ ਜਦੋਂ ਕਸ਼ਮੀਰ ਦੀ ਧਾਰਾ ਤਿੰਨ ਸੌ ਸੱਤਰ ਤੋੜੀ ਆ। ਰਾਮ ਮੰਦਿਰ ਦੇ ਹੱਕ ਦੇ ਵਿੱਚ ਇਹ ਡਟੇ ਆ। ਇੱਕਸਾਰ ਸਿਵਲ ਕੋਡ ਦੀ ਇਹਨਾਂ ਨੇ ਹਮਾਇਤ ਕੀਤੀ ਆ। ਇਹ ਬੀਜੇਪੀ ਦੇ ਆਰਐਸ ਦੇ ਸਿਆਸੀ ਏਜੰਡਿਆਂ ਦਾ ਵਿਰੋਧ ਨਹੀਂ ਕਰਦੇ, ਸਿਰਫ ਕੁਝ ਗਰੰਟੀਆਂ ਦੇਤੀਆਂ ਤਾਂ ਜੋ ਇੱਕ ਜਿਹੜੀ ਕੁੱਕੜ ਖੋਹੀ ਆ, ਜਿੱਥੇ ਕਿਤੇ ਬੀਜੇਪੀ ਦੀ ਸਰਕਾਰ ਸਿੱਧੀ ਨਹੀਂ ਬਣ ਸਕਦੀ, ਉੱਥੇ ਆਪ ਦੀ ਸਰਕਾਰ ਬਣਾ ਕੇ ਸੰਘ ਦੇ ਏਜੰਡੇ ਨੂੰ ਇੰਪਲੀਮੈਂਟ ਕੀਤਾ ਜਾਵੇ।
ਤੁਸੀਂ ਆਪਦੇ ਭਾਸ਼ਣ ਦੌਰਾਨ ਕਿਹਾ ਕਿ ਬੀਜੇਪੀ ਨੂੰ ਵੋਟਾਂ ਦੇ ਨਾਲ ਨਹੀਂ ਹਰਾਇਆ ਜਾ ਸਕਦਾ, ਇਲੈਕਸ਼ਨ ਨਾਲ ਨਹੀਂ ਹਰਾਇਆ ਜਾ ਸਕਦਾ, ਫਿਰ ਕਿਵੇਂ ਬੀਜੇਪੀ ਨੂੰ ਹਰਾਇਆ ਜਾ ਸਕਦਾ?
ਨਹੀਂ, ਤੁਸੀਂ ਦੱਸੋ ਕਿ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਇਲੈਕਸ਼ਨ ਹੋਈ ਆ, ਇੱਕ ਪਾਸੇ ਕਾਂਗਰਸ ਤੇ ਆਪ ਦੇ ਕਾਉਂਸਲਰ ਨੇ, ਦੂਜੇ ਪਾਸੇ ਬਾਰਾਂ ਬੰਦੇ ਆ ਬੀਜੇਪੀ ਕੋਲ। ਜੇ ਤੁਸੀਂ ਹੱਥ ਖੜੇ ਕਰਾ ਕੇ ਵੀ ਪੁੱਛ ਲਓ ਤਾਂ ਵੀ ਪਤਾ ਲੱਗ ਜੂ ਵੀ ਵੱਧ ਕਿੱਧਰ ਨੇ। ਤੁਸੀਂ ਇਕੱਠ ਦੇਖ ਲਓ ਤਾਂ ਵੀ ਪਤਾ ਲੱਗ ਜੂ ਵੱਧ ਕਿੱਧਰ ਨੇ। ਵੋਟਾਂ ਪਵਾ ਲੀਆਂ, ਵੋਟਾਂ ਪਵਾ ਕੇ ਤੁਸੀਂ ਅੱਠ ਵੋਟਾਂ ਸਿੱਧੀਆਂ ਰੱਦ ਕਰਤੀਆਂ ਬਿਨਾਂ ਕਿਸੇ ਕਾਰਨ ਤੋਂ, ਤੁਸੀਂ ਆਪਣਾ ਹਾਰਿਆ ਹੋਇਆ ਬੰਦਾ ਮੇਅਰ ਬਣਾਤਾ। ਹੁਣ ਕੱਲ ਨੂੰ ਮੋਦੀ ਹਾਰ ਜਾਂਦਾ, ਕੀ ਗਾਰੰਟੀ ਹੈ ਸੱਤਾ ਛੱਡ ਦੂ?
ਕਿੱਦਾਂ ਜੇ ਨਹੀਂ ਨਹੀਂ ਸੱਤਾ ਨੂੰ ਛੱਡਦਾ, ਫਿਰ ਤੁਸੀਂ ਕਿੱਦਾਂ ਛਡਾਓਗੇ? ਵੋਟਾਂ ਦੇ ਵਿੱਚ ਤਾਂ ਤੁਸੀਂ ਹਰਾਤਾ। ਫਿਰ ਤੁਸੀਂ ਕਹੋਗੇ ਸੁਪਰੀਮ ਕੋਰਟ ਦਾਖਲ ਦਵੇ, ਸੁਪਰੀਮ ਕੋਰਟ ਸੰਘ ਦੀ ਧੂਤੂ ਬਣੀ ਹੋਈ ਆ। ਤੁਸੀਂ ਕਹੋਗੇ ਆਰਮੀ ਦਾਖਲ ਦਵੇ, ਆਰਮੀ ਆ ਜਿਹੜੀ ਉਹ ਤਾਂ ਸਾਰੀ ਮੋਦੀ ਨੇ ਆਪਣੇ ਬੰਦੇ ਫਿੱਟ ਕਰਕੇ ਆਪਣੇ ਕੰਟਰੋਲ ਦੇ ਵਿੱਚ ਕਰਨੀ ਸ਼ੁਰੂ ਕੀਤੀ ਹੋਈ ਆ। ਜੇ ਸਾਰੇ ਸਟੇਟ ਦੇ ਸੰਦ ਉਹ ਸਰਕਾਰ ਨੇ ਕੰਟਰੋਲ ਕਰ ਲਏ ਆ, ਤਾਂ ਬੀਜੇਪੀ ਦੇ ਲਈ ਇੱਕ ਫਾਸ਼ੀਵਾਦੀ ਡਿਕਟੇਟਰਸ਼ਿਪ ਦੇਸ਼ ਦੇ ਵਿੱਚ ਬਣ ਸਕਦੀ ਆ। ਉਹਦੇ ਖਿਲਾਫ ਕਿਵੇਂ ਲੜੋਗੇ? ਉਹਦੇ ਖਿਲਾਫ ਲੜਾਈ ਦਾ ਮਾਡਲ ਹੋਊਗਾ ਲੋਕਾਂ ਦਾ ਅੰਦੋਲਨ, ਕੱਲਾ ਵੋਟਾਂ ਨਹੀਂ। ਹੁਣ ਵੀ ਤੁਸੀਂ ਮੰਨ ਲਓ ਵੋਟਾਂ 'ਚ ਬੀਜੇਪੀ ਨੂੰ ਹਰਾ ਵੀ ਦਿੱਤਾ, ਇੰਡੀਆ ਗੱਠਜੋੜ ਦੀ ਸਰਕਾਰ ਵੀ ਬਣ ਗਈ, ਪਰ ਬੀਜੇਪੀ ਦੇ ਨਾਲ ਕੌਣ ਹੈ? ਬੀਜੇਪੀ ਦੇ ਨਾਲ ਸਪੋਰਟ ਦੇ ਵਿੱਚ ਆਰਐਸਐਸ। ਆਰਐਸਐਸ ਦੀ ਇੱਕ ਵਿਚਾਰਧਾਰਾ, ਉਹਨਾਂ ਦੀ ਵਿਚਾਰਧਾਰਾ ਦੇ ਵਿੱਚ ਹਿੰਦੂ ਰਾਸ਼ਟਰ ਦਾ ਏਜੰਡਾ। ਉਹ ਹਿੰਦੂ ਰਾਸ਼ਟਰ ਆਪਣੇ ਆਪ 'ਚ ਇੱਕ ਫਾਸ਼ੀਵਾਦੀ ਸਟੇਟ ਹੈ। ਤੇ ਤੁਸੀਂ ਜੇ ਬੀਜੇਪੀ ਨੂੰ ਹਰਾ ਦੋਗੇ, ਆਰਐਸਐਸ ਤਾਂ ਉਵੇਂ ਦੇ ਸਮਾਜ ਦੇ ਵਿੱਚ, ਦੇਸ਼ ਦੇ ਵਿੱਚ ਕੰਮ ਕਰ ਰਹੀ ਹੈ। ਆਰਐਸਐਸ ਨੂੰ ਹਰਾਉਣ ਦੇ ਲਈ ਇੱਕ ਵਿਚਾਰਧਾਰਕ ਲੜਾਈ ਵਾਲਾ ਸੰਗਠਨ ਚਾਹੀਦਾ। ਜੇ ਉਹ ਸੰਗਠਨ ਨਹੀਂ ਹੋਊਗਾ ਤਾਂ ਤੁਸੀਂ ਆਰਐਸਐਸ ਨੂੰ ਨਹੀਂ ਹਰਾ ਸਕਦੇ ਤੇ ਫਾਸ਼ੀਵਾਦ ਦਾ ਖਤਰਾ ਪੰਜ ਸਾਲਾਂ ਬਾਅਦ ਦੁਬਾਰਾ ਆ ਜਾਊਗਾ। ਇਸ ਕਰਕੇ ਅਸੀਂ ਕਹਿੰਦੇ ਵੀ ਵੋਟਾਂ ਨਾਲ ਤੁਸੀਂ ਫਾਸ਼ੀਵਾਦ ਨੂੰ ਹਰਾ ਨਹੀਂ ਸਕਦੇ। ਇਹਦੇ ਲਈ ਗਰਾਊਂਡ ਦੀ ਲੜਾਈ ਆ, ਵਿਚਾਰਧਾਰਕ ਲੜਾਈ ਵੀ ਆ, ਸਿਆਸੀ ਲੜਾਈ ਵੀ ਆ, ਜਥੇਬੰਦਕ ਲੜਾਈ ਵੀ ਆ। ਇਹਦੇ ਲਈ ਸਾਰੇ ਰੂਪ ਵਰਤੇ ਜਾ ਸਕਦੇ ਆ ਸਟਰਗਲ ਦੇ, ਉਹ ਕੋਈ ਵੀ ਹੋ ਸਕਦਾ।
ਪੰਜਾਬ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਫਿਰ?
ਪੰਜਾਬ ਦੇ ਲੋਕਾਂ ਨੇ ਦੇਸ਼ ਦੇ ਮੂਵਮੈਂਟ ਨੂੰ ਹਮੇਸ਼ਾ ਹੀ ਰਾਹ ਦਿੱਤਾ, ਇਸ ਵਾਰ ਵੀ ਪੰਜਾਬ ਦੇ ਲੋਕ ਰਾਹ ਦੇਣਗੇ। ਅੱਜ ਇਸ ਧਰਨੇ ਦੇ ਵਿੱਚ ਸਭ ਤੋਂ ਵੱਡੀ ਗਿਣਤੀ ਪੰਜਾਬੀਆਂ ਦੀ ਆ ਤੇ ਉਹਨਾਂ ਨੇ ਦਿਖਾਇਆ ਕਿ ਮੋਦੀ ਦੇ ਖਿਲਾਫ ਪੰਜਾਬ ਲੜ ਰਿਹਾ ਤੇ ਪੰਜਾਬ ਕਿਸਾਨ ਅੰਦੋਲਨ ਵੇਲੇ ਵੀ ਮੂਹਰੇ ਸੀ ਤੇ ਮੋਦੀ ਦੀ ਲੜਾਈ ਦੇ ਵਿੱਚ ਵੀ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀ ਇੱਕ ਬਣ ਰਹੀ ਆ ਵੇਵ, ਉਹਦੇ ਵਿੱਚ ਪੰਜਾਬ ਬੰਦ ਦਾ ਸੋਲਾਂ ਤਰੀਕ ਦਾ ਸੱਦਾ ਦੇਖਿਓ ਤੁਸੀਂ, ਮੁਕੰਮਲ ਪੰਜਾਬ ਬੰਦ ਹੁੰਦਾ ਸੋਲਾਂ ਫਰਵਰੀ ਨੂੰ। ਇਹ ਤਾਂ ਪੰਜਾਬੀਆਂ ਨੇ ਹਮੇਸ਼ਾ ਲੜਾਈ ਲੜੀ ਆ ਤੇ ਹੁਣ ਵੀ ਲੜਨਗੇ।
ਆਉਣ ਵਾਲੇ ਇਸ ਫਰੰਟ ਦੇ ਆਉਣ ਵਾਲੇ ਪ੍ਰੋਗਰਾਮ ਕੀ ਹੋ ਸਕਦੇ ਆ?
ਇਸ ਫਰੰਟ ਦੇ ਤਾਂ ਹੁਣ ਜਦੋਂ ਕੋਈ ਮੀਟਿੰਗ ਹੋਊਗੀ ਉਹਦੇ ਵਿੱਚ ਫਾਈਨਲ ਹੋਊਗਾ, ਪਰ ਅੱਜ ਇਸ ਫਰੰਟ ਨੇ ਸੋਲਾਂ ਤਰੀਕ ਦੇ ਸੱਦੇ ਦਾ ਸਮਰਥਨ ਕਰ ਦਿੱਤਾ ਕਿ ਜਿਹੜਾ ਸੋਲਾਂ ਤਰੀਕ ਦਾ ਭਾਰਤ ਬੰਦ ਆ ਉਹ ਪੂਰੀ ਤਰ੍ਹਾਂ ਜਿਹੜਾ ਬੰਦ ਕਰਾਇਆ ਜਾਵੇ। ਉਹਦੇ ਵਿੱਚ ਪੀਐਸਯੂ ਵੱਲੋਂ ਸਾਰੀਆਂ ਵਿੱਦਿਅਕ ਸੰਸਥਾਵਾਂ ਪੰਜਾਬ ਦੀਆਂ ਬੰਦ ਕਰਵਾਈਆਂ ਜਾਣਗੀਆਂ।